ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਮੇਰੇ ਇਸ ਚੈਨਲ mod look boutique 'ਚ। ਫਰੈਂਡਸ, ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਛੋਟੀ ਜਿਹੀ ਗੱਲ ਦੱਸਣੀ ਆ ਤੇ ਮੇਰੀ ਵੀਡੀਓ ਵੀ ਬਹੁਤ ਛੋਟੀ ਜਿਹੀ ਆ, ਧਿਆਨ ਨਾਲ ਜ਼ਰੂਰ ਦੇਖਿਓ ਤੇ ਪੂਰੀ ਦੇਖਿਓ ਬਿਨਾਂ ਸਕਿਪ ਕੀਤੇ ਹੋਏ। ਇਹ ਜਿਹੜੀ ਗੱਲ ਦੱਸਣੀ ਆ ਉਹ ਤੁਹਾਡੇ ਕੰਮ ਵੀ ਜ਼ਰੂਰ ਆਵੇਗੀ। ਮੈਂ ਇਹ ਲੈਸ ਵਾਲਾ ਗਲਾ ਬਣਾਉਣ ਲੱਗੀ ਸੀ, ਠੀਕ ਹੈ, ਲੈਸ ਵਾਲੇ ਗਲੇ ਦੇ ਮੈਂ ਤੀਰੇ ਜੋੜਨ ਲੱਗੀ ਸੀ, ਬਟ ਮੈਂ ਇੱਕ ਦੋ ਵਾਰ ਮੇਰੇ ਨਾਲ ਵੀ ਇਸ ਤਰ੍ਹਾਂ ਹੋਇਆ ਕਿ ਮੇਰੇ ਕੋਲ ਜਿਹੜੇ ਕੰਮ ਕਰਦੇ ਸੀਗੇ ਉਹਨਾਂ ਨੇ ਇਹ ਲੈਸ ਜਿਹੜੀ ਹੈਗੀ ਹੈ ਉੱਪਰੋਂ ਇਸ ਤਰ੍ਹਾਂ ਟੇਢੀ ਹੋਈ ਹੋਈ ਹੁੰਦੀ ਸੀਗੀ, ਉਹ ਗਲਾ ਬਣਾਉਣ ਵੇਲੇ ਖਰਾਬ ਹੋ ਜਾਂਦੀ ਸੀ ਇੱਥੋਂ, ਠੀਕ ਹੈ, ਬਿਲਕੁਲ ਸ਼ੇਪ ਵਿੱਚ ਨਹੀਂ ਰਹਿੰਦੀ ਸੀ। ਜਿਨ੍ਹਾਂ ਦੇ ਆਪਾਂ ਲੈਸ ਲਗਾਉਂਦੇ ਹਾਂ, ਇਹ ਤਾਂ ਬਰੀਕ ਲੈਸ ਹੈ, ਕਈ ਲੈਸਾਂ ਥੋੜ੍ਹੀਆਂ ਜਿਹੀਆਂ ਚੌੜੀਆਂ ਹੁੰਦੀਆਂ ਹੈਗੀਆਂ, ਜਦੋਂ ਉਹਨਾਂ ਦੀ ਤੀਰੇ ਦੀ ਸਿਲਾਈ ਲਗਾਉਂਦੇ ਆ ਤਾਂ ਉਹ ਖਰਾਬ ਹੋ ਜਾਂਦੀ ਆ, ਉਸ ਟਾਈਮ ਮੁੜ ਜਾਂਦੀ ਹੈਗੀ ਆ। ਇਹਨਾਂ ਦੀ ਸਿਲਾਈ ਕਿਸ ਤਰ੍ਹਾਂ ਲਗਾਉਣੀ ਆ ਅੱਜ ਮੈਂ ਤੁਹਾਨੂੰ ਇਹ ਦੱਸਾਂਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਰੈਂਡਸ, ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਇਹ ਦੇਖੋ ਫਰੈਂਡਸ, ਇਹ ਮੇਰੇ ਕੁਝ ਪਹਿਲਾਂ ਦੇ ਬਣੇ ਹੋਏ ਸੂਟ ਹੈਗੇ ਆ। ਇਸ ਤਰ੍ਹਾਂ ਦੇਖੋ ਲੈਸ ਜਿਹੜੀ ਹੈਗੀ ਹੈ ਪੂਰੀ ਪ੍ਰੋਪਰ ਜਿਹੜੀ ਬੈਠੀ ਹੋਈ ਹੈ, ਠੀਕ ਹੈ, ਇਸ ਤਰ੍ਹਾਂ। ਤੇ ਇਹ ਵਾਲੀ ਲੈਸ ਥੋੜੀ ਜਿਹੀ ਚੌੜੀ ਹੈ, ਇਹ ਵੀ ਦੇਖੋ, ਠੀਕ ਹੈ, ਮੁੜੀ ਹੋਈ ਨਹੀਂ ਹੈਗੀ ਕਿਤੇ ਪਾਸਿਓਂ ਵੀ। ਇਸ ਤਰ੍ਹਾਂ ਅੱਜ ਮੈਂ ਤੁਹਾਨੂੰ ਜਿਹੜੀ ਲੈਸ ਹੈਗੀ ਉਹ ਲਗਾਣੀ ਦੱਸਾਂਗੀ। ਦੇਖੋ, ਇਹ ਫਰੰਟ ਦਾ ਗਲਾ ਹੈਗਾ ਤੇ ਇਹ ਬੈਕ ਦਾ ਗਲਾ। ਜੇ ਤਾਂ ਤੁਸੀਂ ਜ਼ਿਆਦਾ ਚੌੜੀ ਲੈਸ ਲਗਾਣੀ ਹੈਗੀ ਹੈ ਗਲੇ ਤੇ, ਫਿਰ ਤੁਸੀਂ ਗਲੇ ਦੀ ਜਿਹੜੀ ਫਰੰਟ ਗਲੇ ਦੀ ਚੌੜਾਈ ਹੈਗੀ ਉਹਨੂੰ ਥੋੜਾ ਜਿਹਾ ਜ਼ਿਆਦਾ ਕਰ ਲੈਣਾ, ਥੋੜਾ ਥੋੜਾ ਗਲੇ ਨੂੰ ਅੰਦਰਲੀ ਸਾਈਡ ਤੋਂ ਛਾਂਟ ਦੇਈਦਾ ਹੈ, ਠੀਕ ਹੈ। ਬਟ ਜੇ ਥੋੜਾ ਬਹੁਤ ਹੀ ਫਰਕ ਹੈ, ਜਿਸ ਤਰ੍ਹਾਂ ਦੀਆਂ ਲੈਸਾਂ ਮੈਂ ਤੁਹਾਨੂੰ ਦਿਖਾਈਆਂ ਹੈਗੀਆਂ, ਜੇ ਉਸ ਤਰ੍ਹਾਂ ਦੀ ਹੀ ਲੈਸਿਸ ਲਗਾਣੀ ਹੈ ਤੁਸੀਂ, ਫਿਰ ਆਪਾਂ ਜਿਸ ਤਰ੍ਹਾਂ ਇਹ ਬੈਕ ਦਾ ਗਲਾ ਬਣਾਇਆ ਹੋਇਆ ਹੈ, ਠੀਕ ਹੈ, ਮੈਂ ਇਹਨੂੰ ਹਲੇ ਅੰਦਰਲੀ ਸਾਈਡ ਟਰਨ ਨਹੀਂ ਕੀਤਾ, ਮੈਂ ਇਹਨੂੰ ਇਸ ਤਰ੍ਹਾਂ ਰੱਖ ਲਿਆ ਤੇ ਜਿਹੜੀ ਇਹ ਸਿਲਾਈ ਹੈ ਅਟੈਚ ਵਾਲੀ, ਜਿਹੜੀ ਮੇਰੀ ਲੈਸ ਹੈ ਮੈਂ ਉੱਥੇ ਤੱਕ ਰੱਖਣੀ ਹੈ, ਠੀਕ ਹੈ, ਗਲੇ ਤੱਕ ਨਹੀਂ ਰੱਖਣੀ, ਲੈਸ ਬਦਮੀ ਨਹੀਂ ਰੱਖਣੀ, ਸਿਲਾਈ ਤੱਕ ਹੀ ਇਹ ਲੈਸ ਰੱਖਣੀ ਹੈ। ਤੇ ਆਪਾਂ ਜਿਹੜਾ ਇਹ ਗਲਾ ਹੈਗਾ ਇਹ ਲਗਾਉਣਾ ਸਟਾਰਟ ਕਰ ਦੇਣਾ ਹੈ, ਸਾਈਡ ਜਿਹੜੀ ਸਿਲਾਈ ਹੈ ਮਾਰਨੀ। ਦੇਖੋ, ਮੈਂ ਇਹ ਲੈਸ ਨੂੰ ਸਿਲਾਈ ਤੱਕ, ਜਿੱਥੇ ਤੱਕ ਆਪਾਂ ਪਿਛਲੇ ਗਲੇ ਦੀ ਅਟੈਚ ਕੀਤਾ ਹੋਇਆ ਜਿਸ ਸਿਲਾਈ ਤੱਕ, ਉਸ ਸਿਲਾਈ ਤੱਕ ਇਸ ਤਰ੍ਹਾਂ ਸੈੱਟ ਕਰਕੇ ਰੱਖ ਲਿਆ ਹੈ ਤੇ ਸਿਲਾਈ ਲਗਾਣੀ ਸਟਾਰਟ ਕਰਨ ਲੱਗੀ ਹਾਂ। ਹੁਣ ਆਪਾਂ ਕੀ ਕਰਨਾ ਹੈ ਕਿ ਜਿਹੜਾ ਇਹ ਵਾਲਾ ਹੈਗਾ ਆ ਗਲਾ, ਜਿਹੜਾ ਆਪਾਂ ਉਹ ਬਾਹਰ ਨੂੰ ਫੋਲਡ ਕੀਤਾ ਸੀ, ਇਹਨੂੰ ਆਪਾਂ ਉੱਪਰ ਟਰਨ ਕਰ ਦੇਣਾ ਇਸ ਤਰ੍ਹਾਂ।
ਇਸੇ ਤਰ੍ਹਾਂ ਹੁਣ ਇੱਧਰਲੀ ਸਾਈਡ ਵੀ ਇਹ ਮੈਂ ਗਲਾ ਬੈਕ ਦਾ ਅਟੈਚ ਕੀਤਾ ਹੋਇਆ ਹੈ। ਇਹਨੂੰ ਆਪਾਂ ਗਲੇ ਨੂੰ ਇਸ ਤਰ੍ਹਾਂ ਬਾਹਰਲੇ ਪਾਸੇ ਨੂੰ ਫੋਲਡ ਕਰ ਲੈਣਾ ਤੇ ਜਿਹੜੀ ਲੈਸ ਹੈ ਇਹਨੂੰ ਆਪਾਂ ਸਿਲਾਈ ਤੱਕ ਰੱਖ ਕੇ, ਅਟੈਚ ਵਾਲੀ ਸਿਲਾਈ ਤੱਕ ਰੱਖ ਕੇ ਉੱਪਰੋਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਦੇਣਾ ਤੇ ਸਿਲਾਈ ਲਗਾਣੀ ਸਟਾਰਟ ਕਰ ਦੇਣੀ। ਹੁਣ ਦੇਖੋ, ਕਿਉਂਕਿ ਮੇਰੀ ਜਿਹੜੀ ਲੈਸ ਹੈ ਉਹ ਬਹੁਤੀ ਚੌੜੀ ਨਹੀਂ ਹੈਗੀ, ਇਸ ਕਰਕੇ ਤੀਰੇ ਦੇ ਵਿੱਚ ਫਰਕ ਨਹੀਂ ਪਿਆ ਹੈਗਾ ਬਹੁਤਾ, ਠੀਕ ਹੈ। ਤੇ ਜੇ ਤੁਹਾਡੀ ਲੈਸ ਚੌੜੀ ਹੋਵੇ ਥੋੜੀ ਜਿਹੀ ਤਾਂ ਫਿਰ ਜਿਹੜਾ ਫਰੰਟ ਵਾਲਾ ਤੀਰਾ ਆ ਉਹ ਥੋੜਾ ਜਿਹਾ ਵੱਧ ਜਾਂਦਾ ਹੈ, ਠੀਕ ਹੈ, ਥੋੜਾ ਜਿਹਾ ਵੱਧ ਜਾਂਦਾ ਹੈ। ਫਿਰ ਉਹ ਜਿੰਨਾ ਕੁ ਵੱਧਦਾ ਉਹਨੂੰ ਹਲਕਾ ਹਲਕਾ ਇੱਥੇ ਤੱਕ ਛਾਂਟ ਦੇਣਾ ਹੈ, ਠੀਕ ਹੈ। ਜਿਸ ਤਰ੍ਹਾਂ ਥੋੜਾ ਥੋੜਾ ਵੱਧ ਗਿਆ ਤਾਂ ਆਪਾਂ ਥੋੜਾ ਥੋੜਾ ਉਹਨੂੰ ਇੱਥੇ ਤੱਕ ਸ਼ੇਪ ਦੇ ਵਿੱਚ ਛਾਂਟ ਦੇਣਾ ਹੈ, ਠੀਕ ਹੈ, ਇਸ ਤਰ੍ਹਾਂ ਕਰ ਲਈਦਾ ਹੈ। ਤੇ ਹੁਣ ਦੇਖੋ ਆਹ ਜਿਹੜੀ ਹੈਗੀ ਹੁਣ ਗਲਾ, ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ ਹੈ। ਇਹ ਦੇਖੋ ਜਿਹੜੀ ਲੈਸ ਹੈਗੀ ਉਹ ਆਰਾਮ ਦੇ ਨਾਲ ਬੜੀ ਸੋਹਣੀ ਨਿਕਲੀ ਹੈਗੀ ਹੈ, ਫੋਲਡ ਨਹੀਂ ਹੋਈ ਹੈਗੀ, ਤੇ ਇੱਧਰਲੀ ਸਾਈਡ ਤੋਂ ਵੀ, ਠੀਕ ਹੈ। ਹੁਣ ਆਪਾਂ ਬੈਕ ਦੇ ਗਲੇ ਤੇ ਦੱਬਵੀਂ ਸਿਲਾਈ ਲਗਾ ਕੇ ਉਹਨੂੰ ਫੋਲਡ ਕਰ ਲੈਣਾ ਹੈ। ਇਹ ਰਫ ਸਿਲਾਈ ਹੈ, ਇਹਨੂੰ ਤੁਰਪਾਈ ਤੋਂ ਬਾਅਦ ਆਪਾਂ ਹਟਾ ਦੇਵਾਂਗੇ, ਉਧੇੜ ਦੇਵਾਂਗੇ। ਦੇਖੋ ਇਹ ਗਲੇ ਜਿਹੜੇ ਹੈਗੇ ਆ ਤੀਰੇ ਤੋਂ ਆਰਾਮ ਨਾਲ ਬੜੇ ਵਧੀਆ ਜੁੜ ਗਏ ਆ ਤੇ ਲੈਸ ਵੀ ਜਿਹੜੀ ਸਾਡੀ ਪ੍ਰੋਪਰ ਹੈ। ਮੈਨੂੰ ਉਮੀਦ ਹੈ ਕਿ ਜਿਹੜਾ ਮੈਂ ਤੁਹਾਨੂੰ ਦੱਸਿਆ ਹੈ ਤੁਹਾਡੇ ਕੰਮ ਜ਼ਰੂਰ ਆਵੇਗਾ। ਜੇ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਹੈ, ਸਮਝ ਵਿੱਚ ਆਈ ਹੈ, ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਦਿਓ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਓਕੇ ਫਰੈਂਡਸ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।